ਔਰ ਕੋਟਕਪੂਰਾ ਤੋਂ ਵੀਰ ਜੀ ਆਏ ਨੇ, ਆਪ ਜੀ ਨਾਲ ਕੁਝ ਵਿਚਾਰ ਸਾਂਝੇ ਕਰਨਗੇ। ਸੋ ਵੀਰੋ, ਧਿਆਨ ਦੇ ਨਾਲ ਵੀਰ ਜੀ ਦੇ ਵਿਚਾਰ ਸੁਣੋ ਤਾਂ ਜੋ ਭਵਿੱਖ ਦੇ ਵਿੱਚ ਅਸੀਂ ਉਹਨਾਂ ਦੇ ਵਿਚਾਰਾਂ ਨੂੰ ਸੁਣ ਕੇ ਲਾਮਬੰਦ ਹੋ ਸਕੀਏ, ਤਿੱਖੇ ਸੰਘਰਸ਼ ਦੀ ਜਿਹੜੀਆਂ ਯੋਜਨਾਵਾਂ ਨੇ ਇਹਨਾਂ ਵੀਰਾਂ ਤੋਂ ਸਿੱਖ ਸਕੀਏ। ਧੰਨਵਾਦ ਸਾਥੀਓ, ਸਾਰੇ ਵੀਰਾਂ ਨੇ ਪੂਰੇ ਧਿਆਨ ਨਾਲ ਵੀਰ ਜੀ ਦੇ ਵਿਚਾਰ ਨੂੰ ਸੁਣਨਾ ਹੈ।
ਯਾਰ ਪਤਾ ਕੀ ਗੱਲ ਸੀ ਬਾਬੇ,
ਨਹੀਂ, ਕੋਈ ਨਹੀਂ, ਕੋਈ ਗੱਲ ਕਰਦੇ।
ਪਿਛਲੇ ਕਈ ਦਿਨਾਂ ਤੋਂ ਪੱਕਾ ਧਰਨਾ ਲਾ ਕੇ ਬੈਠੇ ਮੇਰੇ ਬੇਰੁਜ਼ਗਾਰ ਲਾਈਨਮੈਨ ਸਾਥੀਓ, ਤੁਸੀਂ ਆਪਣੀ ਜਾਇਜ਼ ਤੇ ਹੱਕੀ ਮੰਗ ਨੂੰ ਲੈ ਕੇ ਤੇ ਰੋਸ ਧਰਨਾ ਲਾ ਰਹੇ ਹੋ। ਸੋ ਬਿਜਲੀ ਬੋਰਡ ਅਦਾਰਾ ਬਹੁਤ ਵੱਡਾ ਅਦਾਰਾ ਹੈ, ਇਹਦੇ ਵਿੱਚ ਪੋਸਟਾਂ ਦੀ ਵੀ ਕੋਈ ਘਾਟ ਨਹੀਂ। ਤੇ ਦੂਜੇ ਪਾਸੇ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਉਹਦਾ ਜਿਹੜਾ ਮੇਨ ਏਜੰਡਾ ਹੈ ਉਹ ਘਰ ਘਰ ਰੁਜ਼ਗਾਰ ਦੇਣ ਦਾ ਹੈ। ਇਹ ਵਾਅਦਾ ਲੈ ਕੇ ਜਿਹੜੀ ਪੰਜਾਬ ਸਰਕਾਰ ਇਹ ਬਣੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਰਹਿਣ ਦੇਣਾ, ਜਿਹੜੇ ਜਹਾਜ਼ਾਂ ਭਰ ਭਰ ਕੇ ਬਾਹਰਲੇ ਮੁਲਕਾਂ 'ਚ ਲੋਕ ਜਾ ਰਹੇ ਨੇ ਉਹ ਅਸੀਂ ਬੰਦ ਕਰਨੇ ਆ। ਤਾਂ ਸਿਰਫ ਪਚਵੰਜਾ ਸੌ ਸਹਾਇਕ ਲਾਈਨਮੈਨਾਂ ਦੀ ਮੰਗ ਨੂੰ ਲੈ ਕੇ ਜਿਹੜੇ ਤੁਸੀਂ ਇਸ ਠੰਡ ਦੇ ਵਿੱਚ ਸੜਕ ਦੇ ਉੱਤੇ ਆਪਦੇ ਘਰ-ਬਾਰ ਪਰਿਵਾਰਾਂ ਨੂੰ ਛੱਡ ਕੇ ਇੱਥੇ ਬੈਠੇ ਹੋ, ਤਾਂ ਇੱਥੋਂ ਪਟਿਆਲਾ ਪ੍ਰਸ਼ਾਸਨ ਨੂੰ, ਮੈਨੇਜਮੈਂਟ ਨੂੰ, ਇੱਥੋਂ ਦੀ ਇੰਟੈਲੀਜੈਂਸੀ ਨੂੰ ਤੁਹਾਡੇ ਹਾਲਾਤ, ਤੁਹਾਡਾ ਦਰਦ ਵੇਖਦੇ ਹੋਏ ਜਲਦੀ ਤੋਂ ਜਲਦੀ ਜਿਹੜੀਆਂ ਪੋਸਟਾਂ ਭਰਨ ਦੀ ਜਿਹੜੀ ਤਿਆਰੀ ਹੈ ਉਹ ਕਰਨੀ ਚਾਹੀਦੀ ਹੈ, ਤੁਹਾਨੂੰ ਬੁਲਾ ਕੇ ਜਿਹੜੀ ਗੱਲਬਾਤ ਕਰਨੀ ਚਾਹੀਦੀ ਹੈ। ਸੋ ਅਸੀਂ ਬਿਜਲੀ ਬੋਰਡ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਇਹ ਮੰਗ ਕਰਦੇ ਹਾਂ ਵੀ ਜਿੱਥੇ ਅਸੀਂ ਕੰਮ ਕਰਦੇ ਹਾਂ ਬਿਜਲੀ ਬੋਰਡ ਦੇ ਵਿੱਚ, ਤਾਂ ਦਸ ਦਸ ਜਿਹੜਾ ਬੰਦਿਆਂ ਦਾ ਇੱਕ ਇੱਕ ਬੰਦਾ ਕੰਮ ਨੂੰ ਸੰਭਾਲ ਰਿਹਾ ਤੇ ਲਾਈਨਾਂ ਦੇ ਜਿਹੜੇ ਜਾਲ ਵਿਛੇ ਹੋਏ ਨੇ, ਖਪਤਕਾਰਾਂ ਨੂੰ ਬਹੁਤ ਜਿਹੜੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਸਮੇਂ ਸਿਰ ਉਹਨਾਂ ਨੂੰ ਸਪਲਾਈ ਨਹੀਂ ਮਿਲਦੀ। ਤਾਂ ਇਹਨਾਂ ਪੋਸਟਾਂ ਨੂੰ ਭਰਨ ਵਾਸਤੇ ਜਿਹੜੇ ਬੇਰੁਜ਼ਗਾਰ ਹੈ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਮਹਿਕਮੇ ਦੇ ਵਿੱਚ ਲਿਆਉਣ ਦੀ ਜਿਹੜੀ ਤਿਆਰੀ ਕਰਨੀ ਚਾਹੀਦੀ ਹੈ। ਸੋ ਜਿੰਨਾ ਚਿਰ ਇਹਨਾਂ ਸਹਾਇਕ ਲਾਈਨਮੈਨਾਂ ਦੀ ਮੰਗ ਪੂਰੀ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹਨਾਂ ਦੇ ਨਾਲ ਡਟ ਕੇ ਖੜੇ ਹਾਂ। ਜੇਕਰ ਕਿਸੇ ਤਰ੍ਹਾਂ ਦੇ ਵੀ ਜਥੇਬੰਦੀ ਦੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗੇ। ਇਹ ਅਸੀਂ ਇਸ ਕਮੇਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਧੰਨਵਾਦ।
ਬੋਲੇ ਸੋ ਨਿਹਾਲ।
ਚਲੋ ਠੀਕ ਹੈ ਜੀ।
ਸਾਥੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀਰਾਂ ਨੇ ਕੀਮਤੀ ਸਮਾਂ ਕੱਢ ਕੇ ਸਾਡੇ ਹੱਕਾਂ ਦੀ ਖਾਤਰ ਹਾਂ ਦਾ ਨਾਰਾ ਮਾਰਿਆ ਹੈ। ਸੋ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ। ਸਾਡੇ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।